ਹਲਕਾ ਮਜੀਠੇ ਨਾਲ ਸੰਬੰਧਿਤ ਸਰਕਾਰ ਦੀ ਨਲਾਇਕੀ, ਸਰਕਾਰ ਦੀ ਤੇ ਸ਼ਰਾਬ ਦੇ ਠੇਕੇਦਾਰਾਂ ਦੀ ਰਲੀ ਮਿਲੀ ਭੁਗਤ ਕਰਕੇ ਅੱਜ ਬਹੁਤ ਵੱਡਾ ਨੁਕਸਾਨ ਬਾਰਡਰ ਇਲਾਕੇ 'ਚ ਹੋਇਆ ਕਿ ਕਿ ਪੰਦਰਾਂ ਤੋਂ ਵੱਧ ਮੌਤਾਂ ਜ਼ਹਿਰੀਲੀ ਸ਼ਰਾਬ ਪੀ ਕੇ ਲੋਕਾਂ ਦੀ ਹੋ ਗਈ ਹੈ। ਹਲੇ ਵੀ ਪੰਜ ਸੱਤ ਹੋਰ ਸੀਰੀਅਸਲੀ ਜੋ ਸੀਰੀਅਸ ਹਾਲਾਤ 'ਚ ਨੇ, ਹਸਪਤਾਲਾਂ 'ਚ ਐਡਮਿਟ ਨੇ। ਔਰ ਅਫਸੋਸ ਦੀ ਗੱਲ,
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਤੋਂ ਹਲਕਾ ਮਜੀਠੇ ਨਾਲ ਸੰਬੰਧਿਤ ਸਰਕਾਰ ਦੀ ਨਲਾਇਕੀ, ਸਰਕਾਰ ਦੀ ਤੇ ਸ਼ਰਾਬ ਦੇ ਠੇਕੇਦਾਰਾਂ ਦੀ ਰਲੀ ਮਿਲੀ ਭੁਗਤ ਕਰਕੇ ਅੱਜ ਬਹੁਤ ਵੱਡਾ ਨੁਕਸਾਨ ਬਾਰਡਰ ਇਲਾਕੇ 'ਚ ਹੋਇਆ ਕਿ ਪੰਦਰਾਂ ਤੋਂ ਵੱਧ ਮੌਤਾਂ ਜ਼ਹਿਰੀਲੀ ਸ਼ਰਾਬ ਪੀ ਕੇ ਲੋਕਾਂ ਦੀ ਹੋ ਗਈ ਹੈ। ਹਲੇ ਵੀ ਪੰਜ ਸੱਤ ਹੋਰ ਸੀਰੀਅਸਲੀ ਜੋ ਸੀਰੀਅਸ ਹਾਲਾਤ 'ਚ ਨੇ, ਹਸਪਤਾਲਾਂ 'ਚ ਐਡਮਿਟ ਨੇ। ਔਰ ਅਫਸੋਸ ਦੀ ਗੱਲ ਹੈ ਕਿ ਕਈ ਲੋਕਾਂ ਦਾ ਤਾਂ ਪੋਸਟਮਾਰਟਮ ਤੱਕ ਨਹੀਂ ਕਰਾਇਆ ਗਿਆ। ਉਹਦਾ ਕਾਰਨ ਸਿੱਧਾ ਕਿ ਸਰਕਾਰ ਇੱਕ ਨਾਮੀ ਸ਼ਰਾਬ ਦੇ ਠੇਕੇਦਾਰ ਨੂੰ, ਜਿਹਦੇ ਬਾਰੇ ਬੜੀ ਛੇਤੀ ਮੈਂ ਸਾਰੀਆਂ ਹੀ ਅਸਲੀਅਤ ਤੁਹਾਡੇ ਸਾਹਮਣੇ ਰੱਖੂੰਗਾ, ਜਿਹੜਾ ਸਰਕਾਰ ਦਾ ਬਹੁਤ ਚਹੇਤਾ ਹੈ, ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਰਾਈਟ ਹੈਂਡ ਮੈਨ ਹੈ, ਫਾਈਨੈਂਸਰ ਹੈ। ਔਰ ਇਹੀ ਕਾਰਨ ਹੈ ਕਿ ਉਹਦੀ ਜਾਨ ਬਚਾਉਣ ਲਈ ਇਹ ਸਾਰੇ ਆਪਰੇਸ਼ਨ ਨੂੰ ਕਵਰ ਅਪ ਆਪਰੇਸ਼ਨ ਇਹਦਾ ਨਾਂ ਦਿੱਤਾ ਗਿਆ ਕਿ ਇਹ ਗੱਲ ਆਉਣ ਹੀ ਨਾ ਦਿਓ ਰਿਕਾਰਡ ਤੇ ਕਿ ਇਹ ਜਿਹੜੀ ਪੰਦਰਾਂ ਤੋਂ ਅਠਾਰਾਂ ਬੰਦਿਆਂ ਦੀ ਮੌਤ ਹੋ ਚੁੱਕੀ ਹੈ, ਪੰਜ ਸੱਤ ਸੀਰੀਅਸ ਨੇ, ਇਹਦਾ ਮੁੱਖ ਕਾਰਨ ਇਹ ਹੋਇਆ ਕਿ ਇਹ ਡੁਪਲੀਕੇਟ ਜ਼ਹਿਰੀਲੀ ਸ਼ਰਾਬ ਇੱਥੋਂ ਵੇਚੀ ਜਾ ਰਹੀ ਹੈ। ਔਰ ਸਰਕਾਰ ਦੀ ਐਕਸਾਈਜ਼ ਮਹਿਕਮੇ ਦੀ ਕਈ ਅਫਸਰਾਂ ਦੀ ਰਲੀ ਮਿਲੀ ਭੁਗਤ ਵੇਖੋ, ਕੁਝ ਦਿਨ ਪਹਿਲਾਂ ਇਹਨਾਂ ਨੇ ਜੋ ਸਰਕਾਰੀ ਰੇਟਾਂ ਤੇ ਸ਼ਰਾਬ ਵੇਚ ਰਹੇ ਸੀ ਆਰ ਕੇ ਵਾਈਨਜ਼ ਐਂਡ ਕੰਪਨੀ, ਉਹਨਾਂ ਦਾ ਚਲਾਨ ਕੀਤਾ ਕਿ ਨਹੀਂ, ਤੁਸੀਂ ਵੱਡੀ ਹਾਈ ਰੇਟ ਤੇ ਸ਼ਰਾਬ ਵੇਚੋ, ਮਤਲਬ ਕਿ ਪ੍ਰੋਫਿਟ ਨਾਲ ਸ਼ਰਾਬ ਵੇਚੋ। ਉਹਦਾ ਕਾਰਨ ਕੀ ਹੈ? ਕਿਉਂਕਿ ਵੱਡਾ ਗਰੁੱਪ ਇੱਕ ਆਮ ਆਦਮੀ ਪਾਰਟੀ ਦਾ ਚਹੇਤਾ ਲੈ ਕੇ ਗਿਆ ਹੈ, ਜੋ ਅੱਜ ਕੱਲ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਕੰਮ ਕਰਦਾ, ਉਹਨਾਂ ਨੂੰ ਫਾਈਨੈਂਸ ਕਰਦਾ, ਉਹਦਾ ਨੁਕਸਾਨ ਹੋ ਰਿਹਾ ਸੀ।
ਔਰ ਚਲਾਨ ਕਰਤੇ ਗਏ। ਜਿਹੜਾ ਸਰਕਾਰੀ ਰੇਟ ਤੇ ਸ਼ਰਾਬ ਵੇਚ ਰਿਹਾ, ਉਹਨਾਂ ਦੀਆਂ ਦੁਕਾਨਾਂ ਬੰਦ ਕਰਤੀਆਂ, ਖਬਰਾਂ ਲੱਗੀਆਂ। ਮੈਂ ਉਦੋਂ ਵੀ ਨਹੀਂ ਬੋਲਿਆ ਕਿਉਂਕਿ ਜੰਗ ਵਾਲਾ ਮਾਹੌਲ ਸੀ, ਮਗਰ ਅੱਜ ਹਾਲਾਤ ਵੇਖ ਲਓ ਕਿ ਤੁਸੀਂ ਜੇ ਕੋਈ ਸਹੀ ਕੰਮ ਕਰ ਰਿਹਾ, ਉਹਦੇ ਹੀ ਤਾਂ ਦੁਕਾਨਾਂ ਬੰਦ ਕਰ ਰਹੇ ਹੋ, ਤੇ ਜਿਹੜਾ ਡੁਪਲੀਕੇਟ ਸ਼ਰਾਬ ਵੇਚ ਰਿਹਾ, ਆਪਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਕਰਨ ਨੂੰ, ਔਰ ਅੱਜ ਉਹਦੇ ਤੇ ਕਾਰਵਾਈ ਤੱਕ ਨਾ ਹੋਵੇ, ਉਹਦੀ ਬਚਾਇਆ ਜਾਵੇ, ਇਹ ਬੜੀ ਨਿੰਦਣਯੋਗ ਹੈ। ਜਿੱਥੇ ਜਿਹੜੇ ਚੌਦਾਂ ਲੋਕ ਤੋਂ ਵੱਧ ਜਿਹੜੇ ਚੜ੍ਹਾਈ ਕਰ ਗਏ ਆ, ਜਿੱਥੇ ਮੈਂ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ, ਇਮੀਡੀਏਟਲੀ ਕਾਰਵਾਈ ਦੀ ਮੰਗ ਕਰਦਾ, ਆਰੋਪੀ ਅਰੈਸਟ ਹੋਣੇ ਚਾਹੀਏ ਚਾਹੀਦੇ ਨੇ। ਇਹ ਧਨਾਢ ਠੇਕੇਦਾਰ ਸਰਕਾਰ ਦਾ ਮੁੱਛ ਦਾ ਵਾਲ ਇਮੀਡੀਏਟਲੀ ਅਰੈਸਟ ਹੋਣਾ ਚਾਹੀਦਾ ਔਰ ਨਾਲ ਦੀ ਨਾਲ ਇਹ ਪਰਿਵਾਰਾਂ ਨੂੰ ਬਣਦਾ ਕੰਪਨਸੇਸ਼ਨ ਘੱਟੋ ਘੱਟ ਪੱਚੀ ਪੱਚੀ ਲੱਖ ਇੱਕ ਇੱਕ ਪਰਿਵਾਰ ਨੂੰ ਮਿਲਣਾ ਚਾਹੀਦਾ, ਕਿਉਂਕਿ ਇੱਕ ਪਾਸੇ ਸਰਕਾਰ ਖਜ਼ਾਨੇ ਭਰ ਰਹੀ ਹੈ ਸ਼ਰਾਬ ਵੇਚ ਕੇ ਔਰ ਦੂਜੇ ਪਾਸੇ ਲੋਕਾਂ ਨੂੰ ਜ਼ਹਿਰੀਲੀ ਸ਼ਰਾਬ ਜੋ ਪਿਲਾ ਕੇ ਵੇਚ ਰਹੇ ਉਹਨਾਂ ਨੂੰ ਰੋਕਣ 'ਚ ਨਾਕਾਮ ਹੋ ਰਹੀ ਹੈ। ਤੇ ਜਿਹੜੇ ਕਹਿੰਦੇ ਸੀ ਅਸੀਂ ਦਸ ਹਜ਼ਾਰ ਪੰਦਰਾਂ ਹਜ਼ਾਰ ਕਰੋੜ ਐਕਸਾਈਜ਼ ਚੋਂ ਕਮਾਈ ਕਰ ਲਈ ਹੈ, ਫਿਰ ਭਾਈ ਤੁਹਾਡੀ ਨਲਾਇਕੀ ਕਾਰਨ ਇਹ ਮੌਤਾਂ ਹੋਈਆਂ। ਹੁਣ ਚੱਲ ਕੇ ਉਹਨਾਂ ਪਰਿਵਾਰਾਂ ਦੀ ਬਾਂਹ ਫੜੋ। ਇਸ ਲਈ ਮੈਂ ਇਮੀਡੀਏਟਲੀ ਐਕਸ਼ਨ ਦੀ ਮੰਗ ਕਰਦਾ ਔਰ ਪਰਿਵਾਰਾਂ ਨਾਲ ਜਿੱਥੇ ਦੁੱਖ ਸਾਂਝਾ ਕਰਦਾ, ਉਹਨਾਂ ਪਰਿਵਾਰਾਂ ਦੀ ਬਾਂਹ ਫੜਨ ਦੀ ਗੱਲ ਵੀ ਸਰਕਾਰ ਅੱਗੇ ਰੱਖਦਾ।
ਮੈਂ ਮਜੀਠੀਆ ਲੈ ਜਾਣਾ, ਅਗਰ ਕੋਈ ਸਿੱਕ ਲੱਗੇਗਾ ਤਾਂ ਜੀਐਨਡੀ ਰੈਫਰ ਕਰਾਂਗੇ
ਹਾਂ ਹਾਂ ਬਟ ਡੋਰ ਟੂ ਡੋਰ ਜਾਣਾ ਜ਼ਰੂਰੀ।
ਠੀਕ ਹੈ ਮੈਮ, ਸਾਡੇ
ਮੈਡਮ ਜੀ, ਥਰੀਆਲ ਵੀ ਐਮਰਜੈਂਸੀ ਸੇਵਾਵਾਂ ਚਾਲੂ ਕਰੋ, ਉੱਥੇ ਸੇਵਾ ਕੋਈ ਨਹੀਂ ਚਾਲੂ।
ਹਾਂਜੀ।
ਥਰੀਆਲ ਮੁੱਢਲਾ ਸਿਹਤ ਕੇਂਦਰ ਵਿਖੇ ਕੋਈ ਵੀ ਸੇਵਾ ਹੈ ਨਹੀਂ ਆ।
ਇੱਕ ਮਿੰਟ ਜੀ, ਅਸੀਂ ਸਾਰਾ ਕੁਝ ਹੀ ਕਰ
ਜੇ ਅੱਜ ਉਹ ਹੁੰਦਾ ਤੇ ਕੋਈ ਨਾ ਕੋਈ ਅ, ਕਈ ਮਰੀਜ਼ ਬਚ ਵੀ ਸਕਦੇ ਸੀ।
ਦੇਖੋ, ਇਹ ਨਾ ਹਲੇ ਉਹ ਟਾਈਮ ਨਹੀਂ ਹੈਗਾ ਜੀ, ਅਸੀਂ ਪਹਿਲਾਂ ਆਪਣਾ ਕੰਮ ਕਰ
ਹਾਂ, ਅਸੀਂ ਇਹਨੇ ਵੀ ਤੁਹਾਡੇ ਧਿਆਨ ਦੇ ਵਿੱਚ ਲਿਆਉਣੇ ਚਾਹੁੰਦੇ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਇੱਥੇ ਪੂਰੀ ਰਾਤ ਸਾਡੀ ਡਾਕਟਰ ਦੀ ਟੀਮ ਪਿੰਡ ਦੇ ਵਿੱਚ
ਨਹੀਂ ਰਹੀ ਆ ਜੀ, ਟੀਮਾਂ ਤਾਂ ਰਹੀਆਂ ਵਾ, ਰਹੀਆਂ ਵਾ ਜੀ।
ਪਿੰਡ ਦੇ ਵਿੱਚ ਹੀ ਰਹੀ ਹੈ ਜੀ। ਆਪਾਂ ਪਿੰਡ ਦੇ ਵਿੱਚ ਜਿਹੜੀ ਕੰਮ ਕਰਨਾ ਨਾ ਆਪਾਂ, ਤੁਸੀਂ ਵੀ ਸਾਨੂੰ ਹੈਲਪ ਕਰੋ।
ਹਾਂਜੀ।
ਆਪਾਂ ਪਹਿਲਾਂ ਉਹ ਕੰਮ ਕਰਨਾ।
ਨਹੀਂ ਤਾਂ ਰਾਤ ਪੁੱਛ ਲਓ, ਇਹਨਾਂ ਨੇ ਸਰਕ ਦੀ ਹੈਲਪ ਕੀਤੀ, ਪੁਲਿਸ ਦੀ ਵੀ ਕੀਤੀ, ਨਾਲ ਵੀ ਕੀਤੀ ਆ ਜੀ।
ਹੁਣ ਆਪਾਂ ਨੂੰ ਤੁਸੀਂ ਹੈਲਪ ਕਰੋ, ਇਹ ਗੱਲਾਂ ਆਪਾਂ ਬਾਅਦ ਚ।
ਹਾਂ। ਹਾਂ, ਚਲੋ ਇਹ ਚਾਹੀਦੀ ਆ ਜੀ, ਬੜਾ ਵੱਡਾ ਮੁੱਦਾ ਵਾ ਜੀ ਇਹ ਵੀ।
ਤੇ ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ ਸਾਢੇ ਬਾਰਾਂ ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ ਚਾਰ ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ, ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ।
ਅੱਛਾ ਜੀ। ਉੱਥੋਂ ਫਿਰ ਕ- ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ।
ਅੱਛਾ।
ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਤੰਗੀ ਆ, ਕੋਈ ਤੇਜ਼ੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਠੀਕ ਹੈ, ਮਿਹਰਬਾਨੀ ਬਾਬਾ ਜੀ। ਹਾਂਜੀ ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਜ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ।
ਹੋਰ ਕਿੱਥੇ ਕਿੱਥੇ ਹੋਈਆਂ ਜੀ?
ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ ਲਾਗੇ ਗੁਆਂਢੀ ਪਿੰਡ ਆ, ਭੰਗਾਲੀ ਆ, ਤਾਲਪੁਰੀ, ਪ- ਟੱਪਰੀ ਆ।
ਟੱਪਰੀਆਂ 'ਚ ਵੀ ਆ ਜੀ?
ਸ਼ਾਮ ਤੱਕ ਤਾਂ
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ। ਇਹ ਦੁਖਦਾਈ ਘਟਨਾ ਆ।
ਤੇ ਕਿੱਦਾਂ ਦੇ ਪਰਿਵਾਰ, ਗਰੀਬ ਹੀ ਆਗੇ ਜਾਂ ਜੀ?
ਗਰੀਬ ਪਰਿਵਾਰ ਨੇ ਜੀ, ਗਰੀਬ ਪਰਿਵਾਰ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤੇ ਕੀ ਕਹਿਣਾ, ਡੀਸੀ ਮੈਡਮ ਇੱਥੇ ਆ, ਪ੍ਰਸ਼ਾਸਨ ਰਾਤ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਨਿਭਾ ਰਹੇ ਨੇ।
ਠੀਕ ਹੈ।
ਇਹ ਕਿਹੜੇ ਇਹ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ?
ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ।
ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਮਜੀਠੇ ਥਾਣੇ ਦੇ ਚਾਰ ਪਿੰਡ ਨੇ, ਪਿੰਡ ਭੰਗਾਲੀ, ਪਿੰਡ ਮਰੜੀ, ਪਿੰਡ ਪਤਾਲਪੁਰੀ ਤੇ ਥੇਰੇਵਾਲ, ਇਹਨਾਂ 'ਚ ਲੋਕਾਂ ਦੀ ਅ, ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। Police party immediately on the instructions of government immediately action ਚਾਹੁੰਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ 'ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰੀਬਿਊਟ ਕਰ ਰਹੇ ਸੀ, ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਛ ਕੀਤੀ, ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਂ ਦਾ ਵਿਅਕਤੀ ਹੈ ਜੋ ਅਹ, ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ। ਇਹਨੇ ਪੰਜਾਹ ਲੀਟਰ ਮੈਥਨੋਲ ਇਹਨੂੰ ਸਪਲਾਈ ਕੀਤੀ ਗਈ। ਇਹਨੇ ਪੰਜਾਹ ਲੀਟਰ ਨੂੰ ਡਾਈਲਿਊਟ ਕਰਕੇ ਇੱਕ ਸੌ ਵੀਹ ਲੀਟਰ ਬਣਾਇਆ, ਛੋਟੇ ਛੋਟੇ ਪੈਕਟਾਂ 'ਚ, ਦੋ ਦੋ ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ। ਅਸੀਂ ਉਹ ਕੱਲਾ ਕੱਲਾ ਪੈਕੇਟ ਟਰੇਸ ਕਰ ਰਹੇ ਹਾਂ। ਅਸੀਂ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਇਹ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਫਿਰ ਇਹਦੀ ਫਰਦਰ ਅਸੀਂ ਪੁੱਛਗਿੱਛ ਜਦੋਂ ਕੀਤੀ, ਇਹਨੇ ਪ੍ਰਭਜੀਤ ਨੇ ਦੱਸਿਆ ਕਿ ਇੱਕ ਅ, ਸਾਹਿਬ ਸਿੰਘ ਨਾਂ ਦਾ ਵਿਅਕਤੀ ਹੈ ਜੋ ਕਿ ਕਿੰਗਪਿਨ ਹੈ, ਜੋ ਕਿ ਆਨਲਾਈਨ ਮੈਥਨੋਲ ਆਰਡਰ ਕਰਦਾ ਸੀਗਾ ਤੇ ਮੈਥਨੋਲ ਆਰਡਰ ਕਰਕੇ ਇਹਨਾਂ ਨੂੰ ਅੱਗੇ ਸਪਲਾਈ ਕਰਦਾ ਸੀਗਾ। ਇਹਨੂੰ ਫਿਰ ਅਸੀਂ ਸਵੇਰੇ ਹੀ ਅੱਜ ਅਰਲੀ ਮਾਰਨਿੰਗ 'ਚ ਇਹਨੂੰ ਅਰੈਸਟ ਕਰ ਲਿਆ। ਇਹਦੇ ਤੋਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਇਹਦੀ ਅਸੀਂ ਚੈਟਸ ਜਦੋਂ ਖੰਗਾਲੀਆਂ, ਇਹਦੇ ਤੋਂ ਪਤਾ ਕੀਤਾ ਕਿ ਕਿੱਦਾਂ ਇਹ ਮੋਡਸ ਆਪਰੈਂਡਾਈ ਸੀਗੀ ਇਹਦੀ ਚੱਲਦੀ ਸੀਗੀ। ਇਹਨੇ ਦੱਸਿਆ ਕਿ ਇਹ ਆਨਲਾਈਨ ਆਰਡਰ ਕਰਕੇ ਇਹ ਡਿਸਟ੍ਰੀਬਿਊਟ ਕਰ ਦਿੰਦਾ ਸੀਗਾ ਤੇ ਉਹਨਾਂ ਨੂੰ ਦੱਸ ਦਿੰਦਾ ਸੀਗਾ ਕਿ ਤੁਸੀਂ ਡਾਈਲਿਊਟ ਕਰ ਲਓ। ਇਹ ਜਿਹੜੇ ਬੱਸ ਵਗੈਰਾ ਜਿਹੜੇ ਕੋਰੀਅਰ ਸਰਵਿਸ ਪ੍ਰੋਵਾਈਡ ਕਰਦੇ ਸੀਗੇ ਕਿ ਬੱਸਾਂ ਵਾਲਿਆਂ ਨੂੰ ਇਹਦੇ ਜਿਹੜੀ ਹੈਗੀ ਹੈ ਸਪਲਾਈ, ਉਹ ਇਹਨੂੰ ਦੇ ਦਿੰਦੇ ਸੀਗੇ ਤੇ ਇਹ ਉਹਨਾਂ ਤੋਂ ਰਿਸੀਵ ਕਰਕੇ ਇਹ ਏਰੀਆ 'ਚ ਫਰਦਰ ਸਪਲਾਈ ਕਰ ਦਿੰਦਾ ਸੀਗਾ। ਇਹਦੇ ਨਾਲ, ਇਹਦੇ ਫੜਨ ਨਾਲ ਅਸੀਂ ਕਾਫੀ ਜ਼ਿਆਦਾ ਇਸ ਇਲਾਕੇ ਨੂੰ ਠੱਲ ਪਾਵਾਂਗੇ ਕਿ ਇਹ ਜਿਹੜੀ ਇਦਾਂ ਦੀਆਂ ਕਰਤੂਤਾਂ ਕਰਦੇ ਨੇ, ਮਾੜੀਆਂ ਕਰਤੂਤਾਂ, ਉਹਨਾਂ ਨੂੰ ਅਸੀਂ ਕਾਬੂ ਕਰੀਏ। ਅਸੀਂ ਹੋਰ ਵੀ ਇਹਦੀ ਬੈਕਵਰਡ 'ਚ ਜਾਂਦੇ ਹੋਏ ਜਿਹੜੇ ਡਿਸਟ੍ਰੀਬਿਊਸ਼ਨ ਨੈਟਵਰਕਸ ਨੇ, ਜਿਹੜੀਆਂ ਫੈਕਟਰੀਜ਼ ਨੇ ਇਨਵੋਲਵ, ਅਸੀਂ ਉਹਨਾਂ ਤੇ ਵੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਆਊਟਸਾਈਡ ਡਿਸਟ੍ਰਿਕਟ, ਆਊਟਸਾਈਡ ਸਟੇਟ ਵੀ ਇਹ ਜਿਹੜੀਆਂ ਇਦਾਂ ਦੀਆਂ ਫਰਮਸ ਹੈ, ਇਹ ਇਦਾਂ ਦੀਆਂ ਮਾੜੀਆਂ ਨੀਤੀਆਂ ਕਰਦੇ ਹੋਏ ਸਾਡੇ ਜਿਹੜੇ ਪੰਜਾਬ ਦੇ ਵਿਚਾਰੇ ਅ, ਨੌਜਵਾਨ ਲੋਕ ਨੇ, ਉਹਨਾਂ ਨੂੰ ਇਹ ਗੁੰਮਰਾਹ ਕਰਕੇ ਉਹਨਾਂ ਨੂੰ ਮਾੜੇ ਨਸ਼ੇ ਪ੍ਰੋਵਾਈਡ ਕਰ।